ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਰਕਾਰੀ ਅਦਾਰਿਆਂ ਦੀ ਸ਼ੁਰੂ ਕੀਤੀ ਗਈ ਅਚਨਚੇਤ ਚੈਕਿੰਗ ਤਹਿਤ ਅੱਜ ਮੁੱਖ ਮੰਤਰੀ ਪੰਜਾਬ ਆਪਣੇ ਕਾਫਲੇ ਸਮੇਤ ਅਚਾਨਕ ਹੁਸ਼ਿਆਰਪੁਰ ਦੀ ਤਹਿਸੀਲ ਕੰਪਲੈਕਸ 'ਚ ਪਹੁੰਚ ਗਏ ਤੇ ਉੱਥੇ ਮੌਜੂਦ ਲੋਕਾਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣਿਆ। ਇਸ ਦੌਰਾਨ ਉਹਨਾਂ ਨਾਲ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਵੀ ਮੌਜੂਦ ਸਨ। ਇਸ ਦੌਰਾਨ ਭਗਵੰਤ ਮਾਨ ਵੱਲੋਂ ਆਮ ਲੋਕਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੂੰ ਭਰੋਸਾ ਦਵਾਇਆ ਕਿ ਜਲਦੀ ਸਾਡੀ ਸਰਕਾਰ ਵੱਲੋਂ ਲੋਕਾਂ ਨੂੰ ਤਹਿਸੀਲਾਂ 'ਚ ਆਉਣ ਵਾਲੀਆਂ ਸਮੱਸਿਆਵਾਂ ਤੋਂ ਮੁਕਤ ਕਰਵਾਇਆ ਜਾਵੇਗਾ ਤੇ ਲੋਕਾਂ ਦੇ ਕੰਮ ਬੜੀ ਆਸਾਨੀ ਦੇ ਨਾਲ ਹੋਣਗੇ ਤੇ ਆਪਣੇ ਕੰਮ ਕਰਵਾਉਣ ਲਈ ਆਮ ਜਨਤਾ ਨੂੰ ਬਿਲਕੁਲ ਵੀ ਖੱਜਲ ਨਹੀਂ ਹੋਣਾ ਪਏਗਾ। ਇਸ ਮੌਕੇ ਆਮ ਲੋਕ ਵੀ ਮੁੱਖ ਮੰਤਰੀ ਨਾਲ ਮਿਲ ਕੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ ਤੇ ਉਹਨਾਂ ਨਾਲ ਸੈਲਫੀਆਂ ਖਿਚਵਾਉਂਦੇ ਹੋਏ ਨਜ਼ਰ ਆਏ। ਇਸ ਦੌਰਾਨ ਜਦੋਂ ਮੀਡੀਆ ਵੱਲੋਂ ਮੁੱਖ ਮੰਤਰੀ ਨੂੰ ਅਚਾਨਕ ਮਾਰੇ ਗਏ ਛਾਪੇ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਹ ਛਾਪਾ ਨਹੀਂ ਹੈ, ਬਲਕਿ ਉਹ ਲੋਕਾਂ ਦੇ ਨਾਲ ਗੱਲਬਾਤ ਕਰਨ ਲਈ ਆਏ ਨੇ। ਉਹਨਾਂ ਕਿਹਾ ਕਿ ਸਾਡੀ ਸਰਕਾਰ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹਨਾਂ ਦੇ ਦਰ ਤੇ ਜਾ ਕੇ ਸੁਣਨ ਤੇ ਉਹਨਾਂ ਦਾ ਹੱਲ ਕਰਨ, ਕਿਉਂਕਿ ਸਾਡੀ ਸਰਕਾਰ ਤੋਂ ਆਮ ਜਨਤਾ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਭਗਵੰਤ ਮਾਨ ਨੇ ਕਿਹਾ ਕਿ ਅਠਾਈ ਦਸੰਬਰ ਨੂੰ ਐਸਵਾਈਐਲ ਦੇ ਮੁੱਦੇ ਤੇ ਹੋਣ ਜਾ ਰਹੀ ਮੀਟਿੰਗ 'ਚ ਉਹ ਆਪਣੇ ਅਫਸਰਾਂ ਨਾਲ ਜ਼ਰੂਰ ਭਾਗ ਲੈਣਗੇ ਤੇ ਪੰਜਾਬ ਦਾ ਪੱਖ ਠੋਕ ਕੇ ਰੱਖਣਗੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ੍ਹ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਝ ਬਣਨ ਲਈ ਜ਼ਿੰਦਗੀ 'ਚ ਕੁਝ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛਣ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ, ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ।
ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਛ, ਤੈਨੂੰ ਤੂੰ ਐਂ ਕਹਿ ਕਿ ਕਮਾਲ ਹੋਈ ਜਾਂਦੀ ਹੈ ਬਹੁਤ, ਇੱਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ 'ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ ਤੇ ਤੁਸੀਂ ਟੀ ਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀ ਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ 'ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ।
ਤੁਸੀਂ ਕਮੀਆਂ ਦਾ ਜ਼ਿਕਰ ਕੀਤਾ ਸਰ, ਕੱਲ ਸਕੂਲ ਵਿਜ਼ਿਟ ਕੀਤੇ, ਇੱਕ ਸਵਾਲ ਉੱਥੇ ਪੜਿਆ ਕਿ ਗਰੀਬੀ ਕਿਹਨੂੰ ਕਹਿੰਦੇ ਆ। ਸਿਲੇਬਸ ਲੱਗਦਾ ਬਦਲਣ ਦੀ ਜ਼ਰੂਰਤ ਹੈ, ਅਪਡੇਟ ਕਰਨ ਦੀ ਜ਼ਰੂਰਤ ਹੈ।
ਦੇਖੋ, ਮਤਲਬ ਜੇ ਅੱਜ ਦੇ ਜ਼ਮਾਨੇ 'ਚ ਵੀ ਅਸੀਂ ਇਹ ਪੜ੍ਹਾਈ ਜਾਂਦੇ ਹਾਂ ਕਿ ਗਰੀਬੀ ਕੀ ਹੁੰਦੀ ਹੈ, ਵਿਆਖਿਆ ਕਰੋ, ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਤਾਂ ਨਹੀਂ ਹੋਣਾ ਇਹ ਇਹ ਸਵਾਲ। ਸਾਨੂੰ ਬਸ ਗਰੀਬੀਆਂ ਹੀ ਸਿਖਾਈ ਜਾਂਦੇ ਆ ਸਾਰੀ ਉਮਰ ਕਿ ਗਰੀਬ ਰਹਿਣਾ ਤੁਸੀਂ, ਰੋਟੀ ਕੱਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ। ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ, ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ, ਤੁਹਾਨੂੰ ਦਸ ਚੋਂ ਦਸ ਮਿਲਦੇ ਨੇ। ਸਾਨੂੰ ਅੱਜ ਚੰਦ ਤੇ ਅਸੀਂ ਪਹੁੰਚ ਚੁੱਕੇ ਹਾਂ, ਸਾਨੂੰ ਸਾਡੇ ਜਿਹੜੀ ਪੜ੍ਹਾਈ ਹੈ ਉਹ ਐਡਵਾਂਸ ਸਟੇਜ 'ਤੇ ਹੋਣੀ ਚਾਹੀਦੀ ਹੈ, ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ, ਕਿਹੜੇ ਨੇ ਕਦੋਂ ਲੁੱਟਿਆ ਸਾਨੂੰ, ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ। ਸੋ ਸਾਨੂੰ ਆਤਮ ਨਿਰਭਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ। ਪੰਜਾਬ ਰਾਜ ਜਿਹੜਾ ਲੀਡ ਕਰਦਾ ਹਰ ਇਨਕਲਾਬ 'ਚ, ਭਾਵੇਂ ਹਰਾ ਇਨਕਲਾਬ ਹੈ, ਭਾਵੇਂ ਆਜ਼ਾਦੀ ਦੀ ਲੜਾਈ ਸੀ, ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ ਤਾਂ ਪੰਜਾਬ ਜਿਹੜਾ ਉਹ ਦੇਸ਼ ਵਾਸਤੇ ਖੜ੍ਹਦਾ। ਸੋ ਅੱਜ ਵੀ ਹੁਣ ਕਚਹਿਰੀਆਂ 'ਚ ਆਏ ਹਾਂ, ਹਜੇ ਵੀ ਉਹੀ ਹਜੇ ਖੜ੍ਹੇ ਹਾਂ ਉੱਥੇ ਹੀ ਫਰਦਾਂ 'ਤੇ, ਉੱਥੇ ਹੀ ਹਜੇ ਇੰਤਕਾਲਾਂ 'ਤੇ, ਉੱਥੇ ਹੀ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ 'ਤੇ ਖੜ੍ਹੇ ਹਾਂ ਹਜੇ ਵੀ। ਸੋ ਹੋਊਗਾ ਸੁਧਾਰ ਹੋਊਗਾ, ਪਰ ਥੋੜ੍ਹਾ ਟਾਈਮ ਲੱਗ ਜਾਊਗਾ।
ਲਗਾਤਾਰ ਲਗਾਤਾਰ ਰੇਡ ਕਰ ਰਹੇ ਹੋ, ਕੱਲ ਵੀ ਸਕੂਲਾਂ ਦੇ ਵਿੱਚ ਸੀ
ਨਹੀਂ, ਰੇਡ ਨਹੀਂ, ਰੇਡ ਨਹੀਂ, ਲਗਾਤਾਰ ਲੋਕਾਂ 'ਚ ਜਾ ਰਹੇ ਹੋ, ਇਹ ਕਹਿ ਲਓ ਕਰ ਲਓ, ਹਾਂ ਇਹ ਕਹਿ ਲਓ ਚੈਕਿੰਗ।
ਚੈਕਿੰਗ ਕਰ ਰਹੇ ਆ।
ਸਰ, ਜਿੱਦਾਂ ਕੱਲ ਬੱਸਾਂ ਦਿੱਤੀ ਆ ਉੱਥੇ ਤੁਸੀਂ ਸ- ਸਕੂਲ ਦੇ ਬੱਚਿਆਂ ਨੂੰ,
ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਾਰੀ ਰਹਿਣਗੀਆਂ ਜੀ।
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੁਝ ਬੱਸਾਂ ਦੇ
ਨਹੀਂ ਸਾਰੇ ਸਰਕਾਰੀ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਖਾਸ ਤੌਰ 'ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ 'ਤੇ ਕੁੜੀਆਂ ਆਉਂਦੀਆਂ ਨੇ, ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੇ ਉਹਨਾਂ ਨੂੰ ਤਾਂ ਕਿ ਸੇਫਲੀ ਛੱਡ ਕੇ।
ਸਰ, ਸ਼ੇਖਾਵਤ ਵੱਲੋਂ
स्ट्रक्चर को, पंजाब के स्ट्रक्चर को सही करने की बात कर रहे हैं, सबसे ज़्यादा इंपॉर्टेंट होता है फंड। केंद्र लगातार पंजाब के फंड को रोके जा रहा है। अभी अठारह सौ करोड़ जो आप लोगों को लोन लेना था डेवलपमेंट के लिए, उसको रोका।
हाँ,
उससे पहले हमने देखा आर डी एफ के पैसे रुके, उससे पहले बाकी एन एच एम के पैसे रुके।
देखिए, केंद्र ये गलतफहमी में है कि पंजाब के पैसे रोककर वो पंजाब की तरक्की रोक देगा। पंजाबी जो है ना, ये तो पूरे देश का पेट पालने वाले हैं। पंजाब जो है वो आत्मनिर्भर है। पूरी दुनिया में आपको पंजाबी मिल जाएंगे जो ये कहने के लिए अगर एक एक भी आवाज़ लगा दी जाए ना दिल से कि पंजाब में स्कूल अच्छे बनाने हैं, आइए हेल्प करें, पंजाब में अस्पताल अच्छे बनाने हैं, इतना पैसा आ जाएगा कि आ, मतलब आ, आप आपसे गिने नहीं जाएंगे। क्योंकि पंजाबी जो है वेल ऑफ है पूरी दुनिया में। यहाँ भी मुझे मिले हैं लोग, अमेरिका से आए हुए हैं, कोई कोई कनाडा रहते हैं। तो लेकिन हक जो है पंजाब का वो मिलना चाहिए। आर डी एफ का पैसा मिलना चाहिए, एन एच एम का पैसा, जितनी भी स्कीमों का पैसा रोका हुआ है मिलना चाहिए। अदरवाइज कोई बात नहीं। अब हक का पैसा लेने के लिए भी पंजाबी हक अपना लेना जानते हैं। तो हम देश को, पूरे देश को पालते हैं, तो हम भूखे थोड़ी मरेंगे। तो सरकार हमारी ऐसी है जो ना किसी माफिया को पालती है, ना किसी आ, कोई ऐसा आ, हमने कोई ग्रुप बना रखा है कि जिसको हम फेवर करें, ना ही अपने आ, किसी के परिवार को पाला जा रहा है।
ਐਸਵਾਈਐਲ ਨੂੰ ਲੈ ਕੇ ਵੀ
सो फ़र्क यही है कि पंजाब जो है मेरे लिए वो एक परिवार है और मैं हर रोज़ अपने परिवार की मुश्किलें, अपने परिवार की दुश्वारियाँ सुनने के लिए आता हूँ। कभी कल कहीं कहीं और था, कल कहीं और जाऊँगा। तो इसमें
ਸਰ, ਐਸਵਾਈਐਲ ਨੂੰ ਲੈ ਕੇ ਗਜਿੰਦਰ ਸ਼ੇਖਾਵਤ ਦੇ ਵੱਲੋਂ ਅਠਾਈ ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ। ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ।
ਹਾਂਜੀ, ਪਹਿਲਾਂ ਵੀ ਮਿਲਿਆ, ਮੈਂ ਜਾਊਂਗਾ ਜੀ ਅਠਾਈ ਤਰੀਕ ਨੂੰ ਤੇ ਮਿਲਾਂਗੇ, ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ।
ਸਟੈਂਡ ਕੀ ਹੈ ਜੀ ਪੰਜਾਬ ਦਾ?
ਔਰ ਦੱਸ ਦੇਖੋ, ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਮੇਰੇ ਸੈਕਟਰੀ ਜਾਣਗੇ, ਅਫਸਰ ਜਾਣਗੇ। ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕਿ ਕੇਂਦਰ ਕੋਲੇ ਕੋਈ ਹੱਲ ਕਰਨ ਦੀ, ਤਾਂ ਦੇਖਦੇ ਹਾਂ। ਪਰ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਸੂਬ ਪੰਜਾਬ ਦਾ ਜਿਹੜਾ ਪੰਜ ਆਬ, ਪੰਜ ਪਾਣੀਆਂ ਤੇ ਹੈ, ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ, ਜੋ ਦਰਿਆਵਾਂ ਦਾ ਪਾਣੀ ਉਹ ਉਹ ਸਾਡਾ ਨਹਿਰਾਂ ਦਾ ਉਹ ਪਲੂਸ਼ ਪਲੂਟਡ ਹੋ ਗਿਆ, ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ। ਸੋ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ। ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ, ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ। ਮੈਂ ਤਾਂ ਇੱਕ ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ, ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇੰਨੇ ਭਾਰੀ ਨੇ ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ, ਸੋ ਉਹ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਆਈ ਕੰਟੈਕਟ ਨਹੀਂ ਕਰ ਸਕਦੇ।
ਸੁਖਬੀਰ ਬਾਦਲ ਨੇ ਅੱਜ ਮਾਫੀ ਮੰਗੀ ਹੈ,
ਸੋ
ਸਰ, ਜਿਹੜੇ ਸਰ ਜਿਹੜੇ ਤੇ ਟੈਕਸ
ਕਹਿੰਦੇ ਬੇਅਦਬੀਆਂ ਦੇ ਲਈ, ਕਹਿੰਦੇ ਮੈਂ ਮਾਫੀ।
ਹੈ ਜੀ,
ਲਿੱਤੇ ਜਾ ਰਹੇ ਆ ਇੰਨੇ ਗਊਆ,
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਹਾਂ ਅਕਾਲੀ ਬੀਜੇਪੀ ਦੇ ਵੱਲੋਂ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ।
ਸਰ, ਜਿਹੜੀਆਂ ਗਾਈਆਂ ਤੇ ਇੰਨਾ Tax ਲਿੱਤਾ ਜਾ ਰਿਹਾ ਜੀ।
Thank you sir. Pandey Pandey.